ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਦੇ ਹਾਂ ਪਿੰਡ ਮਰਖਾਈ ਦੀ। ਪਿੰਡ ਮਰਖਾਈ ਦਾ ਮੁੱਢ ਜਿਹੜਾ ਹੈ, ਬਾਬਾ ਗੁਰਮੁਖ ਸਿੰਘ ਹੋਣਾਂ ਨੇ ਬੱਧਾ ਸੀ। ਉਹਨਾਂ ਦੇ ਦੋ ਭਤੀਜੇ ਸਨ। ਉਹਨਾਂ ਨੇ ਕੱਚੀ ਤੇ ਪੱਕੀ ਡਿਉਢੀ, ਜਿਵੇਂ ਗੇਟ ਕੱਚੇ ਸੀ ਤੇ ਪੱਕਾ ਸੀ, ਉਸੇ ਦੇ ਨਾਂ ਤੇ ਜਿਹੜਾ ਉਹ ਵਸਣ ਲੱਗ ਗਏ। ਇਹ ਪਿੰਡ ਇੱਥੋਂ ਦਾ ਜੱਦੀ ਪੁਸ਼ਤੀ ਸੀ। ਇੱਥੋਂ ਦੇ ਕੁਝ ਸਰਦਾਰਾਂ ਨੇ ਬਹਾਵਲਪੁਰ ਜਾ ਕੇ ਜ਼ਮੀਨਾਂ ਵੀ ਲਈਆਂ ਸੀ ਪਾਕਿਸਤਾਨ ਦੇ ਵਿੱਚ। ਜਿਹੜਾ ਪਾਕਿਸਤਾਨ ਬਣਨ ਤੋਂ ਬਾਅਦ ਉਹ ਫਿਰ ਇਸੇ ਪਿੰਡ 'ਚ ਆਣ ਕੇ ਵਸੇ। ਇਸ ਪਿੰਡ ਦੀ ਖਾਸੀਅਤ ਇਹ ਹੈ ਕਿ ਜਦੋਂ ਜੀਰੇ ਮੁਸਲਮਾਨਾਂ ਨੇ ਗਊਆਂ ਹਲਾਲ ਕਰਨ ਦੀ ਗੱਲ ਕੀਤੀ, ਗਊ ਨੂੰ ਮਹਿੰਦੀ ਲਾ ਕੇ ਛੱਡਿਆ ਗਿਆ, ਤਾਂ ਜੀਰੇ ਦੇ ਮਹਾਜਨ ਸਭ ਤੋਂ ਪਹਿਲਾਂ ਮਰਖਾਈ ਆਏ, ਕਿਉਂਕਿ ਮਰਖਾਈ ਸਰਦਾਰਾਂ ਦੀ ਤੇ ਬਹੁਤ ਅਣਖ ਵਾਲੇ ਲੋਕਾਂ ਦਾ ਪਿੰਡ ਵੱਜਦਾ ਸੀ। ਤੇ ਉਸ ਸਮੇਂ ਬਾਬੇ ਸੁਚੇਤ ਸਿੰਘ ਨੇ ਘੋੜਾ ਕੱਢਿਆ ਅਤੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਲਾਮਬੰਦ ਕੀਤਾ। ਲਾਮਬੰਦ ਕਰਕੇ ਉਹ ਗਊਆਂ ਜਾ ਕੇ ਛਡਾਈਆਂ। ਉਸ ਤੋਂ ਬਾਅਦ ਇੱਕ ਫੈਸਲਾ ਹੋਇਆ। ਉਹ ਫੈਸਲਾ ਇਹ ਸੀ ਕਿ ਆਪਾਂ ਕੋਈ ਸਾਂਝੀ ਜਗ੍ਹਾ ਇੱਥੇ ਜੀਰੇ ਦੇ ਵਿੱਚ ਬਣਾਈਏ, ਜਿਹੜੇ ਤਕੜੇ ਬੰਦੇ ਸੀ ਮਰਖਾਈ ਦੇ, ਸੰਤੂ ਵਾਲਾ, ਬੋਤੀਆਂ ਵਾਲਾ, ਹਰਦਾਸਾ, ਇਹਨਾਂ ਮਸੂਰ ਦੇਵਾ, ਮਸੂਰਵਾਲ, ਇਹਨਾਂ ਪਿੰਡਾਂ ਦੇ ਤਕੜੇ ਬੰਦਿਆਂ ਨੇ ਜੀਰੇ ਪ੍ਰਾਪਰਟੀ ਖਰੀਦੀ ਅਤੇ ਗੁਰਦੁਆਰਾ ਸਿੰਘ ਸਭਾ ਦੀ ਨੀਂਹ ਰੱਖੀ। ਉਸ ਨੀਂਹ ਦੇ ਵਿੱਚ ਸਭ ਤੋਂ ਪਹਿਲਾ ਯੋਗਦਾਨ ਜਿਹੜਾ ਸਰਦਾਰ ਬੂਟ ਸਿੰਘ ਨੇ ਪਾਇਆ, ਮਰਖਾਈ ਦਾ ਨੰਬਰਦਾਰ ਸੀ ਉਹ, ਕਿਉਂਕਿ ਉਦੋਂ 7 ਰੁਪਈਏ ਉਹਨਾਂ ਨੇ ਪਾਏ ਸੀ, ਜਦੋਂ ਕਿ 6 ਰੁਪਈਏ ਹਜ਼ਾਰ ਪੱਕੀ ਇੱਟ ਆਉਂਦੀ ਸੀ। ਗੁਰਦੁਆਰਾ ਸਿੰਘ ਸਭਾ ਦੀ ਨੀਂਹ ਰੱਖ ਕੇ ਫਿਰ ਉਸ ਨੂੰ ਅੱਜ ਤੱਕ ਗੁਰਦੁਆਰਾ ਸਿੰਘ ਸਭਾ, ਜਿੱਥੇ ਮੀਟਿੰਗਾਂ ਹੁੰਦੀਆਂ ਪਿੰਡਾਂ ਦੀਆਂ ਅਤੇ ਹੋਰ ਵੀ ਕਾਰੋਬਾਰ ਹੁੰਦੇ ਆ, ਇਹਦਾ ਸਿਹਰਾ ਸਭ ਤੋਂ ਪਹਿਲਾਂ ਮਰਖਾਈ ਪਿੰਡ ਨੂੰ ਜਾਂਦਾ ਹੈ। ਗਿਆਨੀ ਜੈਲ ਸਿੰਘ ਜਿਹੜਾ, ਉਹ ਵੀ ਇਸ ਪਿੰਡ ਦੇ ਵਿੱਚ ਬਹੁਤ ਚਿਰ ਰਿਹਾ, ਕਿਉਂਕਿ ਸਰਦਾਰ ਬੂਟ ਸਿੰਘ ਅਤੇ ਸਰਦਾਰ ਹੁਕਮ ਸਿੰਘ ਇਹ ਦੋਵੇਂ ਪਾਠ ਕਰਦੇ ਹੁੰਦੇ ਸਨ ਤੇ ਸੇਵਾ ਨਹੀਂ ਸੀ ਲੈਂਦੇ। ਉਹ ਸੇਵਾ ਗਿਆਨੀ ਜੈਲ ਸਿੰਘ ਨੂੰ ਦੇ ਦਿੰਦੇ ਸੀ। ਗਿਆਨੀ ਜੈਲ ਸਿੰਘ ਜਦੋਂ ਕੀਰਤਨ ਹੁੰਦਾ ਸੀ ਤੇ ਢੋਲਕੀ ਦੀ ਸੇਵਾ ਕਰਦਾ ਸੀ। ਇਸ ਪਿੰਡ ਦੇ ਵਿੱਚੋਂ ਗਿਆਨੀ ਜੈਲ ਸਿੰਘ ਆਪਦਾ ਮੁੱਢ ਬੰਨ੍ਹ ਕੇ ਤੁਰਿਆ। ਇਕੱਲਾ ਇੱਥੇ ਹੀ ਬਸ ਨਹੀਂ, ਸਮੇਂ ਸਮੇਂ ਤੇ ਐਮਰਜੈਂਸੀ ਲੱਗੀ ਤਾਂ ਦਾਸ ਨੇ ਵੱਧ ਕੇ ਇਸ ਹਿੱਸਾ ਪਾਇਆ ਅਤੇ 6 ਮਹੀਨੇ ਜਿਹੜੀ ਹੈ ਉਹ ਕੈਦ ਕੱਟ ਕੇ ਆਏ। ਉਸ ਤੋਂ ਬਾਅਦ ਧਰਮ ਯੁੱਧ ਮੋਰਚਾ ਲੱਗਾ। ਇਸੇ ਮਰਖਾਈ ਦੇ 17 ਨੌਜਵਾਨ ਬਜ਼ੁਰਗ ਜਿਹੜੇ ਉਹਨਾਂ ਨੇ ਹਿੱਸਾ ਪਾਇਆ, ਕੈਦ ਕੱਟੀ, ਚਾਹੇ ਉਹ ਗੁਰਦੁਆਰਿਆਂ ਨੂੰ ਆਜ਼ਾਦ ਕਰਾਉਣ ਦਾ ਸੀ ਜਦੋਂ ਅਟੈਕ ਤੋਂ ਬਾਅਦ ਜਾਂ ਵਿਧਾਨ ਪਾੜਨ ਦੇ ਸਭ ਤੋਂ ਵੱਧ ਯੋਗਦਾਨ ਗਾਦਰੀ ਵਾਲੇ ਤੋਂ ਦੂਜੇ ਨੰਬਰ 'ਤੇ ਸਾਰੀ ਤਹਿਸੀਲ 'ਚ ਸਾਡੇ ਪਿੰਡ ਨੇ ਹਿੱਸਾ ਪਾਇਆ। ਪਰ ਸਰਕਾਰਾਂ ਦੀ ਅਣਦੇਖੀ ਕਰਕੇ ਸਾਡਾ ਪਿੰਡ 1904 ਦਾ ਜਿਹੜਾ ਪ੍ਰਾਇਮਰੀ ਸਕੂਲ ਬਣਿਆ, ਜਿਹੜਾ ਅੱਜ ਤੱਕ ਡਿਵੈਲਪ ਨਹੀਂ ਕੀਤਾ ਸਰਕਾਰਾਂ ਨੇ, ਕਿਉਂਕਿ ਹਰ ਵਕਤ ਇਹ ਸਰਕਾਰਾਂ ਜਿਹੜੀਆਂ ਵਰਤ ਤਾਂ ਲੈਂਦੀਆਂ ਸੀ ਸਾਡੇ ਪਿੰਡ ਨੂੰ, ਪਰ ਪਿੰਡ ਦੀ ਡਿਵੈਲਪਮੈਂਟ ਵਾਲੇ ਵਾਸਤੇ ਕੋਈ ਇਹਨਾਂ ਨੇ ਰਾਹ ਨਹੀਂ ਕੱਢਿਆ। ਸੋ ਇਸ ਪਿੰਡ ਦਾ ਇਕੱਲਾ ਇਹ ਪਿਛੋਕੜ ਨਹੀਂ, ਸਾਡੇ ਪਿੰਡ ਦੇ ਨਾਮਵਰ ਸਰਦਾਰ ਕਟਾਰ ਸਿੰਘ USA ਦੇ ਵਿੱਚ ਹੈ, ਜਿਨ੍ਹਾਂ ਦਾ ਲੜਕਾ ਸਰਦਾਰ ਸੁਖਚੈਨ ਸਿੰਘ, ਜਿਹਨਾਂ ਦਾ ਸਨਰਾਈਜ਼ ਟਰਾਂਸਪੋਰਟ ਚੱਲਦੀ ਹੈ। ਸਰਦਾਰ ਪਿਆਰਾ ਸਿੰਘ ਗਿੱਲ ਹਾਂਗਕਾਂਗ 'ਚ ਬਹੁਤ ਸਮਾਂ ਪਹਿਲਾਂ ਗਏ ਸੀ, ਜਿਹੜੇ ਹੁਣ ਉਹਨਾਂ ਦੀ ਮੌਤ ਹੋ ਚੁੱਕੀ ਹੈ। ਉਹਨਾਂ ਨੇ ਵੀ ਹਾਂਗਕਾਂਗ ਦੇ ਵਿੱਚ ਬਹੁਤ ਤਕੜਾ ਨਾਮ ਬਣਾਇਆ। ਇਕੱਲਾ ਇੱਥੇ ਹੀ ਬਸ ਨਹੀਂ, ਸਰਦਾਰ ਮੋਹਨ ਸਿੰਘ ਦਾ ਪਰਿਵਾਰ ਜਿਹੜਾ ਬਾਹਰ ਵੀ ਸੈੱਟ ਹੈ। ਸਰਦਾਰ ਮੋਹਨ ਸਿੰਘ ਥਾਣੇਦਾਰ ਦੀ ਸੇਵਾ ਤੋਂ ਫਾਰਗ ਹੋ ਕੇ ਉਹਨਾਂ ਨੇ ਗੁਰੂ ਘਰ ਸੇਵਾ ਵੀ ਬਹੁਤ ਕੀਤੀ। ਮਾਸਟਰ ਗੁਰਮੇਜ ਸਿੰਘ ਨੇ ਵੀ ਬਹੁਤ ਸੇਵਾ ਕੀਤੀ ਗੁਰਦੁਆਰੇ। ਅੱਜ ਸਾਡੇ ਪਿੰਡ ਦਾ ਗੁਰੂ ਘਰ ਜਿਹੜਾ ਹੈ, ਉਹ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਇੱਕ ਦਰਸ਼ਨ ਕਰਨ ਵਾਲਾ ਬਣ ਗਿਆ। ਇਸੇ ਤਰ੍ਹਾਂ ਸ਼ਮਸ਼ਾਨ ਘਾਟ ਵਾਸਤੇ ਸਰਦਾਰ ਕਟਾਰ ਸਿੰਘ ਨੇ ਉਹ 11 ਲੱਖ ਰੁਪਈਆ ਘੱਲ ਕੇ ਅੱਜ ਸਾਡੇ ਸ਼ਮਸ਼ਾਨ ਘਾਟ ਨੂੰ ਬਹੁਤ ਵਧੀਆ ਰੂਪ ਦਿੱਤਾ ਹੈ। ਇੱਥੇ ਹੀ ਬਸ ਨਹੀਂ, ਇਹ ਠੀਕ ਆ, ਸਮੇਂ ਸਮੇਂ 'ਤੇ ਇਸ ਪਿੰਡ 'ਚ ਕਈ ਘਾਟਾਂ ਵੀ ਆਈਆਂ, ਕਿਉਂਕਿ ਇਹ ਫਲੱਡਾਂ ਦੀ ਮਾਰ ਥੱਲੇ ਆਉਂਦਾ ਸੀ, ਫਸਲਾਂ ਨਹੀਂ ਸੀ ਹੁੰਦੀਆਂ, ਪਰ ਇਸ ਪਿੰਡ ਦੀ ਅੱਜ ਤੱਕ ਸਰਦਾਰੀ ਕਾਇਮ ਹੈ। ਇਸ ਪਿੰਡ ਦੇ ਵਿੱਚ ਭਾਵੇਂ ਕੁਛ ਨਾਸਤਿਕ ਬੰਦੇ ਆਣ ਕੇ ਕਾਮਰੇਡੀ ਲਹਿਰ ਆਈ, ਗੁਰੂ ਘਰ ਤੋਂ ਪਿਛਾਂਹ ਲੋਕਾਂ ਨੂੰ ਹਟਾਇਆ ਗਿਆ, ਪਰ ਅੱਜ ਸਾਡਾ ਪਿੰਡ ਜਿਹੜਾ ਉਸ ਗੁਰੂ ਘਰ ਦੇ ਨਾਲ ਫਿਰ ਜੁੜ ਗਿਆ, ਜਿਹਦੀ ਇੱਕ ਬਹੁਤ ਵੱਡੀ ਉਦਾਹਰਨ ਹੈ। ਸਰਦਾਰ ਜੌਨ ਸਿੰਘ ਸਰਪੰਚ ਰਹੇ ਆ 10 ਸਾਲ ਮਰਖਾਈ ਦੇ, ਉਹਨਾਂ ਦਾ ਪੋਤਰਾ ਸਰਦਾਰ ਕੁਲਦੀਪ ਸਿੰਘ, ਜਿਹਨੇ ਐਗਰੀਕਲਚਰ ਦੀ PhD ਕੀਤੀ ਹੈ, ਸਾਬਤ ਸੂਰਤ ਅਤੇ ਲੋਕਾਂ ਨੂੰ ਉਪਦੇਸ਼ ਦਿੰਦਾ ਹੈ, ਗੁਰੂ ਦੇ ਲੜ ਲੱਗਾ, ਹਰ ਗੁਰੂ ਘਰ ਦੇ ਕੰਮ ਵਿੱਚ, ਹਰ ਧਾਰਮਿਕ ਕੰਮ ਦੇ ਵਿੱਚ ਉਹ ਵੱਧ ਚੜ੍ਹ ਕੇ ਹਿੱਸਾ ਲੈਂਦਾ ਹੈ। ਜਿੱਥੇ ਉਹ ਧਾਰਮਿਕ ਕੰਮਾਂ 'ਚ ਹਿੱਸਾ ਲੈਂਦਾ ਹੈ, ਉੱਥੇ ਗਰੀਬ ਗੁਰਬੇ ਦੀ ਵੀ ਬਹੁਤ ਇਮਦਾਦ ਕਰਦਾ ਹੈ। ਰਾਜਾ ਮਰਖਾਈ ਇਸੇ ਪਿੰਡ ਦਾ ਹੋਇਆ, ਜਿਹਦਾ ਨਾਂ ਕਾਫੀ ਮਸ਼ਹੂਰ ਹੈ। ਅਤੇ ਨਾਲ ਹੀ ਮੈਂ ਇਹ ਬੇਨਤੀ ਕਰਾਂ, ਇਹ ਦੱਸਾਂ ਕਿ Ramandeep kaur markhai, ਉਹਨੇ ਵੀ ਆਪਦਾ ਨਾਂ ਗੋਤ 'ਤੇ ਨਹੀਂ ਲਿਖਿਆ, ਅੱਜ ਮਰਖਾਈ ਦੇ ਨਾਂ 'ਤੇ ਲਿਖਿਆ, ਕਿਉਂਕਿ ਮਰਖਾਈ ਸਰਦਾਰਾਂ ਦੀ ਹੈ, ਸਰਦਾਰਾਂ ਦੀ ਰਹੂਗੀ ਅਤੇ ਸਰਦਾਰਾਂ ਦੀ ਸੀ। ਇਸ ਵਾਸਤੇ ਅੱਜ ਉਹਦੀ ਜਿਹੜਾ ਬੋਲ ਹੈ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਕਿਉਂਕਿ ਉਹ ਨਸ਼ਿਆਂ ਦੀ ਲੜਾਈ ਲੜਦੀ ਹੈ, ਉਸ ਲੜਾਈ ਨੇ ਉਹਨੂੰ ਇੰਨਾ ਹਾਈਲਾਈਟ ਕੀਤਾ ਕਿ ਅੱਜ ਬੱਚਾ ਬੱਚਾ ਜਿਹੜਾ ਉਹਦੀ ਵੀਡੀਓ ਵੇਖਦਾ ਅਤੇ ਉਹ ਵੀ ਇਹ ਗੱਲ ਕਹਿੰਦਾ, Ramandeep kaur markhai ਇੱਕ ਇਹੋ ਜਿਹਾ ਯੋਧਾ ਹੈ ਜਿਸ ਨੇ ਸਮਾਜ ਨੂੰ ਬਹੁਤ ਵੱਡੀ ਸੇਧ ਦਿੱਤੀ ਹੈ। ਇਹ ਸੀ ਸਾਡੇ ਪਿੰਡ ਦਾ ਇਤਿਹਾਸ। ਕਈਆਂ ਵੀਰਾਂ ਨੇ ਕਈ ਗਲਤ ਗੱਲਾਂ ਹੀ ਕੀਤੀਆਂ, ਪਰ ਅੱਜ ਸਾਡਾ ਪਿੰਡ ਜਿਹੜਾ ਉਹ ਉੱਚ ਕੋਟੀ ਤੇ ਹੈ, ਪੂਰੀ ਸਰਦਾਰੀ ਕਾਇਮ ਹੈ ਅਤੇ ਲੋਕ ਬੜੇ ਅਮਨ ਚੈਨ ਨਾਲ ਭਾਈਚਾਰੇ ਤੌਰ ਤੇ ਰਹਿੰਦੇ ਆ। ਸਾਡੇ ਪਿੰਡ ਵਿੱਚ ਕੋਈ ਵੈਰ ਵਿਰੋਧ ਨਹੀਂ, ਕੋਈ ਕੁਛ ਨਹੀਂ। ਜਿੱਥੇ ਇਹ ਸਾਡੇ ਪਿੰਡ ਦੀ ਖਾਸੀਅਤ ਹੈ, ਉੱਥੇ ਨਾਮਵਰ ਘਰਾਂ ਨੇ ਖੇਤੀਬਾੜੀ ਦੇ ਵਿੱਚ ਵੀ ਬਹੁਤ ਵਧੀਆ ਆਪਦਾ ਯੋਗਦਾਨ ਪਾਉਂਦੇ ਤੇ ਵਧੀਆ ਖੇਤੀ ਕਰਦੇ ਆ। ਇਹ ਸੀ ਸਾਡੇ ਪਿੰਡ ਦਾ ਪਿਛੋਕੜ। ਤੇ ਨਾਲ ਹੀ ਮੈਂ ਬੇਨਤੀ ਇਹ ਕਰਦਾ ਕਿ ਸਰਕਾਰਾਂ ਨੇ 1904 ਤੋਂ ਬਣਿਆ ਸਕੂਲ ਜਿਹੜਾ ਅਪਗ੍ਰੇਡ ਨਹੀਂ ਹੋਣ ਦਿੱਤਾ, ਕਿਉਂਕਿ ਇਸ ਪਿੰਡ ਨਾਲ ਇਸ ਗੱਲ ਦੀ ਐਲਰਜੀ ਸੀ ਕਿ ਜੇ ਇਸ ਪਿੰਡ ਦੇ ਲੋਕ ਪੜ੍ਹ ਲਿਖ ਗਏ, ਜਿਵੇਂ ਇਹਨਾਂ ਦੀ ਸਰਦਾਰੀ ਕਾਇਮ ਹੈ, ਇਸੇ ਤਰ੍ਹਾਂ ਇਹ ਬਾਹਰ ਵੀ ਜਾ ਕੇ ਆਪਦੀ ਹੋਂਦ ਨੂੰ ਬਰਕਰਾਰ ਰੱਖਣਗੇ। ਸੋ ਸਭ ਦੁਬਾਰਾ ਫੇਰ ਇਹ ਸਰਕਾਰ ਨੂੰ ਬੇਨਤੀ ਹੈ ਕਿ ਸਾਡੇ ਸਕੂਲ ਨੂੰ ਅਪਗ੍ਰੇਡ ਕੀਤਾ ਜਾਵੇ ਤੇ ਨਾਲ ਹੀ ਤਾਂ ਕਿ ਗਰੀਬਾਂ ਦੇ ਬੱਚੇ ਇੱਥੇ ਪੜ੍ਹ ਕੇ ਆਪਣੀ ਯੋਗਤਾ ਹਾਸਲ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।